ਰੱਬ ਸਾਰਿਆਂ ਨੂੰ ਦੇਖਦਾ ਹੈ। ਜੋ ਲੋਕ ਬੇਈਮਾਨੀ ਦਾ ਧਨ ਖਾਂਦੇ ਹਨ, ਉਹ ਦੂਜਿਆਂ ਦੇ ਪਾਪਾਂ ਨੂੰ ਆਪਣੇ ਸਿਰ ਚੜ੍ਹਾ ਲੈਂਦੇ ਆ। ਦੋਸਤੋ, ਅੱਜ ਦੀ ਜੋ ਇਹ ਕਹਾਣੀ ਆ, ਇੱਕ ਅੰਨ੍ਹੀ ਬੁੱਢੀ ਔਰਤ ਤੇ ਸੇਠ ਦੀ ਆ। ਕਿਸੇ ਮੰਦਰ ਦੇ ਬਾਹਰ ਬੈਠ ਕੇ ਇੱਕ ਬੁੱਢੀ ਅੰਨ੍ਹੀ ਔਰਤ ਭੀਖ ਮੰਗਿਆ ਕਰਦੀ ਸੀ। ਉਸ ਦਾ ਕੋਈ ਸਹਾਰਾ ਨਹੀਂ ਸੀ ਹੁੰਦਾ। ਉੱਪਰੋਂ ਰੱਬ ਨੇ ਉਸ ਨੂੰ ਅੰਨ੍ਹਾ ਵੀ ਬਣਾ ਦਿੱਤਾ ਸੀ। ਉਹ ਇੱਕ ਛੋਟੀ ਜਿਹੀ ਝੌਂਪੜੀ ਵਿੱਚ ਰਹਿੰਦੀ ਸੀ। ਉਹ ਆਪਣੇ ਢਿੱਡ ਦੀ ਅੱਗ ਨੂੰ ਮਿਟਾਉਣ ਲਈ ਮੰਦਰ ਦੇ ਬਾਹਰ ਜਾ ਕੇ ਬੈਠ ਜਾਇਆ ਕਰਦੀ ਸੀ। ਜੋ ਵੀ ਸ਼ਰਧਾਲੂ ਮੰਦਰ ਦੇ ਵਿੱਚ ਦਰਸ਼ਨਾਂ ਲਈ ਆਉਂਦਾ, ਉਹ ਲੋਕ ਉਸ ਬੁੱਢੀ ਔਰਤ ਤੇ ਤਰਸ ਖਾ ਕੇ ਉਸ ਨੂੰ ਕੁਝ ਨਾ ਕੁਝ ਖਾਣ ਲਈ ਜਾਂ ਫਿਰ ਕੋਈ ਪੈਸੇ ਦੇ ਦਿਆ ਕਰਦੇ ਸੀ ਤੇ ਉਹ ਬੁੱਢੀ ਔਰਤ ਉਹਨਾਂ ਨੂੰ ਖੂਬ ਦੁਆਵਾਂ ਦਿਆ ਕਰਦੀ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਸ ਕੋਲ ਜਿੰਨੇ ਵੀ ਪੈਸੇ ਇਕੱਠੇ ਹੋਇਆ ਕਰਦੇ, ਉਹ ਉਹਨਾਂ ਨੂੰ ਲੈ ਕੇ ਆਪਣੀ ਝੌਂਪੜੀ ਵਿੱਚ ਚਲੀ ਜਾਂਦੀ ਸੀ। ਜਿਵੇਂ ਵੀ ਉਹ ਆਪਣੇ ਢਿੱਡ ਨੂੰ ਭਰ ਲਿਆ ਕਰਦੀ ਸੀ, ਰੱਬ ਦਾ ਧੰਨਵਾਦ ਕਰਿਆ ਕਰਦੀ ਤੇ ਕਹਿੰਦੀ ਸੀ, ਹੇ ਰੱਬਾ, ਤੂੰ ਸਭ ਦਾ ਖਿਆਲ ਕਰਦਾ ਏ, ਇਹ ਤੇਰੀ ਖਾਸੀਅਤ ਆ। ਉਸ ਅੰਨ੍ਹੀ ਬੁੱਢੀ ਔਰਤ ਦਾ ਰੋਜ਼ ਦਾ ਇਹੀ ਕੰਮ ਹੁੰਦਾ ਸੀ। ਹਰ ਰੋਜ਼ ਉਸ ਦੀ ਡੇਲੀ ਇਹੀ ਰੂਟੀਨ ਹੁੰਦੀ। ਉਸ ਦੀ ਕੋਈ ਉਂਗਲ ਫੜ ਕੇ ਚੱਲਣ ਵਾਲਾ ਤਾਂ ਹੈ ਨਹੀਂ ਸੀ। ਆਪਣੇ ਡੰਡੇ ਦੇ ਸਹਾਰੇ ਨਾਲ ਮੰਦਰ ਪਹੁੰਚ ਜਾਇਆ ਕਰਦੀ ਸੀ। ਮੰਦਰ ਤੋਂ ਝੌਂਪੜੀ ਤੱਕ ਉਸ ਨਾਲ ਕੋਈ ਗੱਲਾਂ ਕਰਨ ਵਾਲਾ ਵੀ ਨਹੀਂ ਸੀ। ਸਹਾਰਾ ਦੇਣ ਵਾਲਾ ਤਾਂ ਬਹੁਤ ਦੂਰ ਦੀ ਗੱਲ ਸੀ। ਪਰ ਕਹਿੰਦੇ ਹਨ, ਰੱਬ ਨੂੰ ਤਾਂ ਸਾਰਿਆਂ ਦੀ ਚਿੰਤਾ ਰਹਿੰਦੀ ਆ। ਜੇਕਰ ਰੱਬ ਨੇ ਮੂੰਹ ਬਣਾਇਆ ਆ ਤਾਂ ਉਸ ਵਿੱਚ ਪੈਣ ਵਾਲਾ ਨਿਵਾਲਾ ਵੀ ਉਸ ਨੇ ਕਿਤੇ ਨਾ ਕਿਤੇ ਜ਼ਰੂਰ ਬਣਾਇਆ ਹੁੰਦਾ ਆ। ਰੱਬ ਨੂੰ ਹਰ ਕਿਸੇ ਦੀ ਫਿਕਰ ਹੁੰਦੀ ਆ। ਰੱਬ ਭੁੱਖਾ ਉਠਾ ਤਾਂ ਦਿੰਦਾ ਹੈ, ਪਰ ਸਵਾਉਂਦਾ ਨਹੀਂ। ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਅੰਨ੍ਹੀ ਬੁੱਢੀ ਔਰਤ ਵੀ ਇਕੱਲੀ ਰਹਿ ਕੇ ਆਪਣਾ ਜੀਵਨ ਗੁਜ਼ਾਰ ਰਹੀ ਸੀ। ਉਸ ਦੇ ਜਿਉਣ ਦੀ ਉਮੀਦ ਹੀ ਮਰ ਗਈ। ਪਰ ਇੱਕ ਦਿਨ ਕੀ ਹੋਇਆ, ਰੱਬ ਨੇ ਉਸ ਨੂੰ ਜਿਉਣ ਲਈ ਦੋ ਅੱਖਾਂ ਭੇਜ ਦਿੱਤੀਆਂ। ਇੱਕ ਦਿਨ ਕੀ ਹੁੰਦਾ, ਇੱਕ ਛੋਟਾ ਬੱਚਾ ਜੋ ਸੱਤ ਅੱਠ ਸਾਲ ਦਾ ਸੀ, ਉਸ ਦੀ ਝੌਂਪੜੀ ਤੇ ਆਇਆ ਤੇ ਆ ਕੇ ਉਸ ਨਾਲ ਲਿਪਟ ਜਾਂਦਾ। ਉਹ ਵੀ ਨਹੀਂ ਜਾਣਦੀ ਸੀ ਕਿ ਉਹ ਬੱਚਾ ਕਿਸ ਦਾ। ਉਸ ਦੇ ਕੋਲ ਆ ਗਿਆ ਤਾਂ ਉਸ ਨੇ ਇਹ ਜਾਣਨ ਦੀ ਕੋਸ਼ਿਸ਼ ਨਾ ਕੀਤੀ ਕਿ ਇਹ ਬੱਚਾ ਕਿਸ ਦਾ ਆ। ਉਹ ਬੱਚਾ ਜਦ ਉਸ ਦੇ ਕੋਲ ਆਇਆ ਤਾਂ ਉਹ ਵੀ ਉਸ ਬੱਚੇ ਨੂੰ ਟੋਲਦੀ ਹੋਈ ਪਿਆਰ ਕਰਨ ਲੱਗੀ। ਉਸ ਬੱਚੇ ਨਾਲ ਇਸ ਤਰ੍ਹਾਂ ਪਿਆਰ ਕਰਨ ਲੱਗੀ ਜਿਸ ਤਰ੍ਹਾਂ ਉਹ ਉਸ ਦੀ ਸਕੀ ਮਾਂ ਹੋਵੇ। ਹੁਣ ਉਹ ਮੁੰਡਾ ਉਸ ਕੋਲ ਹੀ ਰਹਿੰਦਾ ਸੀ। ਉਹ ਅੰਨ੍ਹੀ ਬੁੱਢੀ ਔਰਤ ਉਸ ਨੂੰ ਰੋਜ਼ ਸਵੇਰੇ ਖਵਾ ਪਿਆ ਕੇ ਮੰਦਰ ਜਾਇਆ ਕਰਦੀ ਸੀ। ਉਹ ਮੁੰਡਾ ਪੂਰਾ ਦਿਨ ਉਸ ਅੰਨ੍ਹੀ ਬੁੱਢੀ ਔਰਤ ਦੀ ਝੌਂਪੜੀ ਦੇ ਬਾਹਰ ਖੇਡਦਾ ਰਹਿੰਦਾ ਸੀ। ਸ਼ਾਮ ਨੂੰ ਜਦੋਂ ਵਾਪਸ ਆਉਂਦੀ ਤਾਂ ਉਹ ਬੱਚਾ ਉਸ ਦੀ ਗੋਦੀ ਵਿੱਚ ਬੈਠ ਕੇ ਖੇਡਣ ਲੱਗਦਾ ਤੇ ਉਹ ਬੁੱਢੀ ਔਰਤ ਵੀ ਉਸ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਪਿਆਰ ਕਰਦੀ ਸੀ। ਉਸ ਦਾ ਮੱਥਾ ਚੁੰਮਦੀ ਤੇ ਜੋ ਕੁਝ ਵੀ ਉਸ ਕੋਲ ਖਾਣ ਲਈ ਹੁੰਦਾ, ਉਹ ਉਸ ਨੂੰ ਬੜੇ ਪਿਆਰ ਨਾਲ ਖਵਾਇਆ ਕਰਦੀ। ਹਰ ਰੋਜ਼ ਉਸ ਲਈ ਖਾਣ ਲਈ ਲੈ ਕੇ ਆਉਂਦੀ।
ਇਸੇ ਤਰ੍ਹਾਂ ਉਸ ਬੱਚੇ ਨੂੰ ਉਸ ਕੋਲ ਰਹਿੰਦੇ ਪੰਜ ਸਾਲ ਬੀਤ ਜਾਂਦੇ ਆ। ਆਂਢ ਗੁਆਂਢ ਵਾਲਿਆਂ ਨੇ ਉਸ ਨੂੰ ਹਮੇਸ਼ਾ ਇਕੱਲੇ ਖੇਡਦੇ ਹੀ ਦੇਖਿਆ ਸੀ। ਇੱਕ ਦਿਨ ਗੁਆਂਢ ਵਾਲਿਆਂ ਨੇ ਉਸ ਬੱਚੇ ਨੂੰ ਉਸ ਬੁੱਢੀ ਅੰਨ੍ਹੀ ਔਰਤ ਦੀ ਗੋਦੀ ਵਿੱਚ ਬੈਠੇ ਦੇਖਿਆ। ਉਹ ਬੁੱਢੀ ਔਰਤ ਉਸ ਨੂੰ ਵਾਰ-ਵਾਰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਗੁਆਂਢ ਵਾਲਿਆਂ ਨੇ ਵੀ ਇਹ ਜਾਣਨ ਦੀ ਕੋਸ਼ਿਸ਼ ਨਾ ਕੀਤੀ ਕਿ ਇਹ ਬੱਚਾ ਕਿਸ ਦਾ। ਉਹ ਬੱਚਾ ਉਸ ਕੋਲ ਰਹਿ ਕੇ ਬੜਾ ਖੁਸ਼ ਰਹਿੰਦਾ ਸੀ ਤੇ ਉਹ ਬੁੱਢੀ ਅੰਨ੍ਹੀ ਔਰਤ ਵੀ ਉਸ ਨੂੰ ਆਪਣਾ ਬੱਚਾ ਸਮਝ ਕੇ ਉਸ ਨੂੰ ਜਿੰਨਾ ਹੋ ਸਕਦਾ ਸੀ ਚੰਗਾ ਖਵਾਉਂਦੀ ਪਿਆਉਂਦੀ ਸੀ। ਉਸ ਬੱਚੇ ਨਾਲ ਉਸ ਦਾ ਕਾਫੀ ਪਿਆਰ ਹੋ ਗਿਆ ਤੇ ਉਹ ਬੱਚਾ ਵੀ ਉਸ ਨੂੰ ਛੱਡ ਕੇ ਕਦੇ ਕਿਤੇ ਨਹੀਂ ਗਿਆ। ਉਹ ਬੱਚਾ ਵੀ ਉਸ ਬੁੱਢੀ ਅੰਨ੍ਹੀ ਔਰਤ ਨੂੰ ਹੀ ਆਪਣੀ ਮਾਂ ਮੰਨਦਾ ਤੇ ਉਸ ਬੁੱਢੀ ਅੰਨ੍ਹੀ ਔਰਤ ਨੂੰ ਵੀ ਜੋ ਕੁਝ ਚੰਗਾ ਖਾਣ ਪੀਣ ਨੂੰ ਮਿਲਦਾ ਉਹ ਉਸ ਬੱਚੇ ਲਈ ਸੰਭਾਲ ਕੇ ਰੱਖ ਕੇ ਉਹ ਨਾਲ ਹੀ ਲੈ ਕੇ ਆ ਜਾਂਦੀ ਤੇ ਸ਼ਾਮ ਨੂੰ ਆਪਣੀ ਝੌਂਪੜੀ ਤੇ ਆ ਕੇ ਉਸ ਨੂੰ ਬੜੇ ਹੀ ਪਿਆਰ ਨਾਲ ਖਵਾਇਆ ਕਰਦੀ। ਦੋਸਤੋ, ਉਸ ਬੁੱਢੀ ਅੰਨ੍ਹੀ ਔਰਤ ਨੇ ਆਪਣੀ ਝੌਂਪੜੀ ਵਿੱਚ ਇੱਕ ਕੁੱਜਾ ਮਿੱਟੀ ਵਿੱਚ ਦੱਬ ਕੇ ਰੱਖਿਆ ਸੀ ਤੇ ਦਿਨ ਭਰ ਉਸ ਨੂੰ ਜੋ ਵੀ ਪੈਸੇ ਮਿਲਦੇ, ਜੋ ਉਹਨਾਂ ਵਿੱਚੋਂ ਬਚ ਜਾਂਦੇ, ਉਸ ਨੂੰ ਸੰਭਾਲ ਕੇ ਉਸ ਕੁੱਜੇ ਵਿੱਚ ਰੱਖ ਦਿਆ ਕਰਦੀ ਸੀ। ਉਹ ਉਸ ਨੂੰ ਢੱਕ ਕੇ ਰੱਖ ਦਿਆ ਕਰਦੀ ਤਾਂ ਜੋ ਕੋਈ ਉਸ ਦੇ ਉਸ ਕੁੱਜੇ ਨੂੰ ਨਾ ਦੇਖ ਸਕੇ। ਹੌਲੀ-ਹੌਲੀ ਕਾਫੀ ਸਾਲਾਂ ਵਿੱਚ ਉਸ ਦਾ ਉਹ ਕੁੱਜਾ ਭਰ ਗਿਆ। ਉਹ ਸਾਰੇ ਪੈਸੇ ਉਸ ਨੇ ਉਸ ਬੱਚੇ ਲਈ ਇਕੱਠੇ ਕੀਤੇ ਸਨ। ਉਹ ਅੰਨ੍ਹੀ ਔਰਤ ਉਸ ਬੱਚੇ ਨੂੰ ਪਿਆਰ ਨਾਲ ਨੂਰ ਕਿਹਾ ਕਰਦੀ ਸੀ। ਉਹ ਨੂਰ ਨੂੰ ਆਪਣੀ ਛਾਤੀ ਨਾਲ ਲਗਾ ਕੇ ਸੌਂਦੀ ਸੀ। ਇੱਕ ਦਿਨ ਉਸਨੇ ਸ਼ਹਿਰ ਦੇ ਇੱਕ ਬਹੁਤ ਪ੍ਰਸਿੱਧ ਸੇਠ ਦਾ ਨਾਂ ਸੁਣਿਆ ਕਿ ਸੇਠ ਭੁਪਿੰਦਰ ਬਹੁਤ ਧਰਮਾਤਮਾ ਆ ਤੇ ਆਏ ਦਿਨ ਉਸ ਕੋਲ ਕਰਜ਼ ਲੈਣ ਵਾਲਿਆਂ ਦੀ ਤੇ ਆਪਣੀ ਅਮਾਨਤ ਰੱਖਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਆ। ਬੱਚਾ ਬੱਚਾ ਉਸ ਨੂੰ ਜਾਣਦਾ ਸੀ। ਉਸ ਅੰਨ੍ਹੀ ਔਰਤ ਨੇ ਵੀ ਸੋਚਿਆ ਕਿ ਕੋਈ ਉਸ ਦੇ ਪੈਸਿਆਂ ਨੂੰ ਚੁਰਾ ਨਾ ਲਵੇ, ਇਸ ਲਈ ਇਹ ਪੈਸੇ ਉਸ ਸੇਠ ਕੋਲ ਆਪਣੀ ਅਮਾਨਤ ਰੱਖ ਦਿੰਦੀ ਆ। ਜਦੋਂ ਬੱਚਾ ਵੱਡਾ ਹੋ ਜਾਏਗਾ ਤੇ ਉਸ ਨੂੰ ਪੈਸਿਆਂ ਦੀ ਜ਼ਰੂਰਤ ਹੋਏਗੀ ਤਾਂ ਸੇਠ ਤੋਂ ਆਪਣੇ ਪੈਸੇ ਲੈ ਕੇ ਉਸ ਬੱਚੇ ਨੂੰ ਦੇ ਦੇਗੀ। ਸਾਰੇ ਲੋਕ ਆਪਣੀ ਅਮਾਨਤ ਉਸ ਸੇਠ ਕੋਲ ਰੱਖਿਆ ਕਰਦੇ ਸੀ ਤੇ ਉਸ ਬੁੱਢੀ ਔਰਤ ਨੇ ਵੀ ਆਪਣੇ ਉਹ ਪੈਸੇ ਕੁੱਜੇ ਵਿੱਚੋਂ ਕੱਢੇ ਤੇ ਆਪਣੀ ਸਾੜੀ ਦੇ ਪੱਲੂ ਨਾਲ ਬੰਨ੍ਹ ਕੇ ਡੰਡੇ ਦੇ ਸਹਾਰਾ ਲੈ ਕੇ ਉਹ ਸੇਠ ਕੋਲ ਪਹੁੰਚ ਜਾਂਦੀ ਆ। ਸੇਠ ਨੇ ਉਸ ਅੰਨ੍ਹੀ ਬੁੱਢੀ ਔਰਤ ਨੂੰ ਆਪਣੇ ਕੋਲ ਆਇਆ ਦੇਖ ਕੇ ਪੁੱਛਿਆ ਕਿ ਕੀ ਗੱਲ ਹੈ ਬੁੱਢੀ ਮਾਈ, ਤੁਸੀਂ ਕਿਸ ਤਰ੍ਹਾਂ ਇੱਥੇ ਆਏ ਹੋ? ਉਸ ਨੇ ਉਹ ਪੈਸੇ ਸੇਠ ਨੂੰ ਦਿੰਦੇ ਹੋਏ ਡਰਦੇ ਡਰਦੇ ਕਿਹਾ ਕਿ ਸੇਠ ਜੀ, ਮੇਰੇ ਇਹ ਪੈਸੇ ਤੁਸੀਂ ਆਪਣੇ ਕੋਲ ਜਮ੍ਹਾਂ ਕਰ ਲਓ। ਭੀਖ ਮੰਗ ਮੰਗ ਕੇ ਮੈਂ ਇਹ ਪੂੰਜੀ ਇਕੱਠੀ ਕੀਤੀ ਆ ਆਪਣੇ ਇਸ ਬੱਚੇ ਦੇ ਲਈ। ਮੈਂ ਕਦੋਂ ਤੱਕ ਇਸ ਦੀ ਦੇਖਭਾਲ ਕਰਦੀ ਰਹਾਂਗੀ? ਮੈਂ ਅੱਖਾਂ ਤੋਂ ਅੰਨ੍ਹੀ ਹਾਂ ਤੇ ਜੇਕਰ ਤੁਸੀਂ ਇਹ ਪੈਸੇ ਆਪਣੇ ਕੋਲ ਰੱਖ ਲੈਂਦੇ ਆ ਤਾਂ ਬਹੁਤ ਚੰਗਾ ਹੋਏਗਾ। ਜਦੋਂ ਸਹੀ ਸਮਾਂ ਆਏਗਾ ਮੈਂ ਤੁਹਾਡੇ ਤੋਂ ਇਹ ਪੈਸੇ ਲੈ ਜਾਵਾਂਗੀ। ਦੋਸਤੋ, ਸੇਠ ਨੇ ਪੈਸੇ ਲੈ ਕੇ ਆਪਣੇ ਮੁਨੀਮ ਵੱਲ ਕਰ ਦਿੱਤੇ ਤੇ ਕਿਹਾ ਕਿ ਇਸ ਬੁੱਢੀ ਦਾ ਨਾਮ ਪਤਾ ਪੁੱਛ ਕੇ ਇਹ ਪੈਸੇ ਬਹੀ ਖਾਤੇ ਵਿੱਚ ਜਮ੍ਹਾਂ ਕਰ ਲਓ। ਮੁਨੀਮ ਨੇ ਉਹ ਪੈਸੇ ਉਸ ਬੁੱਢੀ ਦੇ ਨਾਂ ਤੇ ਜਮ੍ਹਾਂ ਕਰ ਦਿੱਤੇ। ਉਹ ਅੰਨ੍ਹੀ ਔਰਤ ਹੁਣ ਬੇਫਿਕਰ ਹੋ ਚੁੱਕੀ ਸੀ।
ਤੇ ਹੁਣ ਉਸ ਦੇ ਪੈਸੇ ਉਸ ਇਮਾਨਦਾਰ ਸੇਠ ਭੁਪਿੰਦਰ ਕੋਲ ਜਮ੍ਹਾਂ ਹੋ ਗਏ ਸਨ। ਉਹ ਸੇਠ ਨੂੰ ਦੁਆਵਾਂ ਦਿੰਦੀ ਹੋਈ ਆਪਣੀ ਝੌਂਪੜੀ ਤੇ ਆ ਗਈ। ਉਸ ਬੱਚੇ ਨਾਲ ਰਹਿੰਦੇ ਰਹਿੰਦੇ ਉਸ ਨੂੰ ਪੂਰੇ ਸੱਤ ਸਾਲ ਬੀਤ ਚੁੱਕੇ ਸਨ। ਇੱਕ ਦਿਨ ਉਹ ਬੱਚਾ ਬਿਮਾਰ ਪੈ ਗਿਆ। ਉਸ ਨੂੰ ਬੁਖਾਰ ਬਹੁਤ ਤੇਜ਼ ਸੀ। ਉਸ ਬੁੱਢੀ ਔਰਤ ਨੇ ਉਸ ਬੱਚੇ ਨੂੰ ਠੀਕ ਕਰਨ ਦੇ ਲਈ ਝਾੜ ਫੂਸ ਤੇ ਕੁਝ ਦੇਸੀ ਦਵਾਈਆਂ ਦੀ ਮਦਦ ਲਈ, ਪਰ ਉਸ ਬੱਚੇ ਨੂੰ ਕੋਈ ਆਰਾਮ ਨਾ ਮਿਲਿਆ। ਉਸ ਬੱਚੇ ਦੀ ਹਾਲਾਤ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ ਤੇ ਉਸ ਨੂੰ ਦੇਖ ਕੇ ਉਸ ਬੁੱਢੀ ਅੰਨ੍ਹੀ ਔਰਤ ਦਾ ਵੀ ਹੌਸਲਾ ਘਟਦਾ ਜਾ ਰਿਹਾ ਸੀ। ਉਹ ਬੜੀ ਟੈਨਸ਼ਨ ਵਿੱਚ ਸੀ, ਉਸ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਹੁਣ ਤਾਂ ਉਹ ਚਾਹੁੰਦੀ ਸੀ ਕਿ ਉਹ ਆਪਣੇ ਬੱਚੇ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾਵੇ। ਇਸ ਲਈ ਉਸ ਨੂੰ ਪੈਸਿਆਂ ਦੀ ਜ਼ਰੂਰਤ ਸੀ। ਤਾਂ ਉਸ ਨੂੰ ਧਿਆਨ ਆਇਆ ਕਿ ਉਸ ਨੇ ਦੋ ਸਾਲ ਪਹਿਲਾਂ ਕੁਝ ਪੈਸੇ ਉਸ ਸੇਠ ਭੁਪਿੰਦਰ ਕੋਲ ਜਮ੍ਹਾਂ ਕਰਵਾਏ ਸੀ। ਉਹ ਅੰਨ੍ਹੀ ਬੁੱਢੀ ਔਰਤ ਆਪਣੇ ਬੇਟੇ ਨੂੰ ਝੌਂਪੜੀ ਵਿੱਚ ਛੱਡ ਕੇ ਡਿੱਗਦੀ ਢਹਿੰਦੀ ਉਸ ਸੇਠ ਕੋਲ ਪਹੁੰਚ ਜਾਂਦੀ ਆ। ਸੇਠ ਉਸ ਨੂੰ ਦੇਖ ਕੇ ਪਹਿਚਾਣ ਤਾਂ ਗਿਆ। ਉਸ ਬੁੱਢੀ ਔਰਤ ਨੇ ਕਿਹਾ, ਸੇਠ ਜੀ, ਮੇਰਾ ਬੱਚਾ ਬੜਾ ਬਿਮਾਰ ਆ, ਉਸ ਨੂੰ ਡਾਕਟਰ ਕੋਲ ਦਿਖਾਉਣਾ ਆ, ਉਸ ਦਾ ਬੁਖਾਰ ਠੀਕ ਨਹੀਂ ਹੋ ਰਿਹਾ। ਮੈਂ ਤੁਹਾਡੇ ਕੋਲ ਜੋ ਪੈਸੇ ਜਮ੍ਹਾਂ ਕਰਵਾਏ ਸੀ, ਤੁਸੀਂ ਉਹਨਾਂ ਵਿੱਚੋਂ ਕੁਝ ਪੈਸੇ ਮੈਨੂੰ ਦੇ ਦਿਓ ਤਾਂ ਜੋ ਮੈਂ ਆਪਣੇ ਬੱਚੇ ਨੂੰ ਚੰਗੇ ਡਾਕਟਰ ਕੋਲ ਲਿਜਾ ਸਕਾਂ। ਬੁੱਢੀ ਦੇ ਇੰਨਾ ਕਹਿੰਦੇ ਹੀ ਸੇਠ ਨੇ ਅੱਖਾਂ ਕੱਢਦੇ ਹੋਏ ਕਿਹਾ ਕਿ ਪੈਸੇ ਜਮ੍ਹਾਂ ਹਨ? ਕਿਹੜੇ ਪੈਸੇ? ਤੇ ਤੂੰ ਮੇਰੇ ਕੋਲ ਪੈਸੇ ਕਦੋਂ ਜਮ੍ਹਾਂ ਕਰਵਾਏ ਸੀ? ਮੇਰੇ ਕੋਲ ਤਾਂ ਕਿਸੇ ਦੇ ਕੋਈ ਪੈਸੇ ਵੀ ਨਹੀਂ। ਚੱਲ ਜਾ ਕੇ ਆਪਣਾ ਰਾਸਤਾ ਨਾਪ। ਦੋਸਤੋ, ਇਹ ਸੁਣ ਕੇ ਉਸ ਬੁੱਢੀ ਔਰਤ ਦਾ ਦਿਲ ਬੈਠ ਗਿਆ ਤੇ ਸੋਚਣ ਲੱਗੀ ਕਿ ਇਹ ਤਾਂ ਮੇਰੇ ਨਾਲ ਬੇਈਮਾਨੀ ਕਰ ਰਿਹਾ ਹੈ, ਤੇ ਰੋਂਦੇ ਗਿੜਗੜਾਉਂਦੇ ਹੋਏ ਸੇਠ ਨੂੰ ਕਹਿਣ ਲੱਗੀ ਕਿ ਸੇਠ ਜੀ, ਇਹ ਹਾਸਾ ਮਜ਼ਾਕ ਕਰਨ ਦਾ ਸਮਾਂ ਨਹੀਂ ਆ। ਉੱਧਰ ਮੇਰਾ ਬੱਚਾ ਬਿਮਾਰ ਆ ਤੇ ਮੈਂ ਉਸ ਨੂੰ ਡਾਕਟਰ ਨੂੰ ਦਿਖਾਉਣਾ ਆ। ਤੁਸੀਂ ਮੇਰੇ ਪੈਸੇ ਦੇ ਦਿਓ। ਮੈਂ ਦੋ ਸਾਲ ਪਹਿਲਾਂ ਤੁਹਾਡੇ ਕੋਲ ਪੈਸੇ ਜਮ੍ਹਾਂ ਕਰਵਾਏ ਸੀ, ਪੈਸੇ ਮੈਨੂੰ ਵਾਪਸ ਕਰ ਦਿਓ। ਮੈਂ ਤਾਂ ਤੁਹਾਡੇ ਤੋਂ ਸਿਰਫ ਆਪਣੇ ਪੈਸੇ ਹੀ ਮੰਗ ਰਹੀ ਹਾਂ, ਤੁਹਾਡੇ ਤੋਂ ਕਰਜ਼ਾ ਲੈਣ ਨਹੀਂ ਆਈ। ਮੈਨੂੰ ਤਾਂ ਮੇਰੇ ਹੀ ਪੈਸੇ ਚਾਹੀਦੇ ਆ। ਸੇਠ ਨੇ ਮੁਨੀਮ ਵੱਲ ਬੇਈਮਾਨੀ ਕਰਨ ਦਾ ਇਸ਼ਾਰਾ ਕਰਦੇ ਹੋਏ ਕਿਹਾ, ਮੁਨੀਮ ਜੀ, ਜਰਾ ਦੇਖਿਓ ਤਾਂ ਸਹੀ ਕਿ ਬੁੱਢੀ ਔਰਤ ਕਦੇ ਪੈਸੇ ਜਮ੍ਹਾਂ ਕਰਵਾ ਕੇ ਗਈ ਸੀ ਜਾਂ ਨਹੀਂ। ਮੁਨੀਮ ਨੇ ਸੇਠ ਦਾ ਇਸ਼ਾਰਾ ਸਮਝ ਲਿਆ। ਮੁਨੀਮ ਨੇ ਉਸ ਅੰਨ੍ਹੀ ਔਰਤ ਦਾ ਨਾਂ ਪੁੱਛਿਆ ਤੇ ਝੂਠ ਮੂਠ ਦਾ ਆਪਣਾ ਹੀ ਬਹੀ ਖਾਤਾ ਪਲਟ ਕੇ ਦਿਖਾ ਦਿੱਤਾ ਤੇ ਮਨਾ ਕਰ ਦਿੱਤਾ ਕਿ ਇਸ ਨਾਂ ਦੀ ਕੋਈ ਵੀ ਔਰਤ ਪੈਸੇ ਜਮ੍ਹਾਂ ਕਰਵਾ ਕੇ ਨਹੀਂ ਗਈ। ਮੁਨੀਮ ਦੇ ਜਵਾਬ ਨੇ ਉਸ ਬੁੱਢੀ ਅੰਨ੍ਹੀ ਔਰਤ ਦੀਆਂ ਸਾਰੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਉਸ ਨੂੰ ਇਹ ਭਰੋਸਾ ਹੀ ਨਹੀਂ ਹੋ ਰਿਹਾ ਸੀ ਕਿ ਇੰਨਾ ਧਰਮਾਤਮਾ ਬਣਨ ਵਾਲਾ ਸੇਠ ਉਸ ਦੇ ਪੈਸਿਆਂ 'ਚ ਇੰਨੀ ਬੇਈਮਾਨੀ ਕਰ ਦੇਵੇਗਾ। ਬੁੱਢੀ ਔਰਤ ਉੱਥੇ ਹੀ ਆਪਣਾ ਸਿਰ ਫੜ ਕੇ ਬੈਠ ਗਈ ਤੇ ਬੋਲੀ, ਸੇਠ, ਤੁਸੀਂ ਤਾਂ ਬਹੁਤ ਵੱਡੇ ਧਰਮਾਤਮਾ ਹੋ, ਮੇਰੇ ਪੈਸੇ ਨਾ ਸਹੀ, ਮੈਨੂੰ ਆਪਣੇ ਕੋਲੋਂ ਕੁਝ ਕਰਜ਼ਾ ਹੀ ਦੇ ਦਿਓ। ਮੈਂ ਆਪਣੇ ਬੱਚੇ ਦਾ ਇਲਾਜ ਤਾਂ ਕਰਵਾ ਲਵਾਂ ਤੇ ਬਾਅਦ ਵਿੱਚ ਤੁਹਾਡੇ ਪੈਸੇ ਜ਼ਰੂਰ ਚੁਕਾ ਦੇਵਾਂਗੀ। ਜੇ ਮੇਰਾ ਬੱਚਾ ਬਚ ਗਿਆ ਤਾਂ ਮੈਂ ਤੁਹਾਡਾ ਜ਼ਿੰਦਗੀ ਭਰ ਉਪਕਾਰ ਨਹੀਂ ਭੁੱਲਾਂਗੀ।
ਦੋਸਤੋ, ਸੇਠ ਨੇ ਉਸ ਬੁੱਢੀ ਔਰਤ ਨੂੰ ਆਪਣੇ ਬੱਚੇ ਦੇ ਇਲਾਜ ਲਈ ਉਸ ਦੇ ਖੁਦ ਦੇ ਪੈਸੇ ਦੇਣਾ ਤਾਂ ਦੂਰ, ਉਸ ਨੂੰ ਕਰਜ਼ ਲਈ ਵੀ ਪੈਸੇ ਨਾ ਦਿੱਤੇ ਤੇ ਉਲਟਾ ਉਸ ਨੂੰ ਗੁੱਸੇ 'ਚ ਬੋਲਿਆ, ਕਿਉਂ ਮੇਰਾ ਸਮਾਂ ਬਰਬਾਦ ਕਰ ਰਹੀ ਹੈ ਤੂੰ? ਜਾਂਦੀ ਹੈ ਜਾਂ ਨੌਕਰ ਨੂੰ ਬੁਲਾ ਕੇ ਧੱਕੇ ਨਾਲ ਤੈਨੂੰ ਮੈਂ ਬਾਹਰ ਕਢਾਵਾਂ? ਉਹ ਅੰਨ੍ਹੀ ਬੁੱਢੀ ਔਰਤ ਆਪਣੀ ਸੋਟੀ ਚੁੱਕ ਕੇ ਖੜ੍ਹੀ ਹੋ ਗਈ ਤੇ ਸੇਠ ਨੂੰ ਕਹਿਣ ਲੱਗੀ, ਹੇ ਸੇਠ, ਰੱਬ ਤੈਨੂੰ ਬਹੁਤਾ ਦੇਵੇ। ਤੇ ਇੰਨਾ ਕਹਿੰਦੇ ਹੋਏ ਰੋਂਦੇ ਹੋਏ ਆਪਣੀ ਝੌਂਪੜੀ ਵੱਲ ਚੱਲ ਪਈ। ਦੋਸਤੋ, ਉਹ ਬੁੱਢੀ ਔਰਤ ਦਾ ਸੇਠ ਨੂੰ ਆਸ਼ੀਰਵਾਦ ਨਹੀਂ ਸੀ, ਉਹ ਤਾਂ ਉਸਦੇ ਦਿਲ ਵਿੱਚੋਂ ਨਿਕਲੀ ਹੋਈ ਬਦਦੁਆ ਸੀ। ਰੱਬ ਇਹੋ ਜਿਹੇ ਲੋਕਾਂ ਨੂੰ ਕਦੇ ਵੀ ਮਾਫ਼ ਨਹੀਂ ਕਰਦਾ, ਪਰ ਉਹਨਾਂ ਨੂੰ ਇੱਕ ਦਿਨ ਖੂਨ ਦੇ ਹੰਝੂ ਰਵਾਉਂਦਾ ਹੈ। ਉਹ ਬੁੱਢੀ ਔਰਤ ਆਪਣੇ ਬੱਚੇ ਕੋਲ ਵਾਪਸ ਆ ਗਈ ਤੇ ਪੈਸੇ ਨਾ ਹੋਣ ਕਾਰਨ ਉਸ ਦਾ ਇਲਾਜ ਵੀ ਸਹੀ ਢੰਗ ਨਾਲ ਨਾ ਹੋ ਸਕਿਆ ਤੇ ਉਸ ਦੀ ਹਾਲਾਤ ਦਿਨ ਬ ਦਿਨ ਵਿਗੜਦੀ ਗਈ ਤੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਉਸ ਦੇ ਸਾਹ ਨਿਕਲਣ ਵਾਲੇ ਹੀ ਹਨ। ਉਹ ਬੁੱਢੀ ਔਰਤ ਨੂੰ ਸੇਠ ਤੇ ਬੜਾ ਗੁੱਸਾ ਆ ਰਿਹਾ ਸੀ, ਪਰ ਉਹ ਕੋਸਣ ਤੋਂ ਇਲਾਵਾ ਹੁਣ ਕਰ ਵੀ ਕੀ ਸਕਦੀ ਸੀ। ਸੋਚ ਰਹੀ ਸੀ ਕਿ ਇੰਨਾ ਵੱਡਾ ਆਦਮੀ ਸੀ, ਜੇ ਥੋੜ੍ਹੇ ਜਿਹੇ ਪੈਸੇ ਦੇ ਵੀ ਦਿੰਦਾ ਤਾਂ ਕੀ ਹੋ ਜਾਂਦਾ, ਮੈਂ ਆਪਣੇ ਬੱਚੇ ਨੂੰ ਡਾਕਟਰ ਕੋਲ ਲੈ ਜਾਂਦੀ। ਉਸ ਦੀ ਨਜ਼ਰ ਵਿੱਚ ਤਾਂ ਇਨਸਾਨ ਦੀ ਜਾਨ ਤਾਂ ਇੰਨੀ ਸਸਤੀ ਆ ਕਿ ਮੇਰੇ ਪੈਸੇ ਵਾਪਸ ਕਰਨਾ ਤਾਂ ਦੂਰ, ਦਸ ਵੀਹ ਰੁਪਏ ਵੀ ਮੈਨੂੰ ਨਾ ਦੇ ਸਕਿਆ। ਮੇਰੇ ਪੁੱਤ ਦੀ ਜਗ੍ਹਾ ਜੇਕਰ ਉਸ ਦਾ ਪੁੱਤ ਹੁੰਦਾ ਤਾਂ ਲੱਖਾਂ ਰੁਪਇਆਂ ਵਿੱਚ ਅੱਗ ਲਗਾ ਦਿੰਦਾ। ਨਾਮ ਦਾ ਹੀ ਧਰਮਾਤਮਾ ਬਣਿਆ ਫਿਰਦਾ, ਭਿਖਾਰੀਆਂ ਦੀ ਭੀਖ ਤੱਕ ਹਜਮ ਕਰ ਗਿਆ, ਪਾਪੀ ਹੈ ਕਿਸੇ ਥਾਂ ਦਾ। ਕੁਝ ਦੇਰ ਬੈਠੀ ਬੈਠੀ ਉਹ ਸੋਚਦੀ ਰਹੀ। ਫਿਰ ਉਸ ਨੂੰ ਸਮਝ ਆਇਆ ਕਿ ਕਿਉਂ ਨਾ ਮੈਂ ਆਪਣੇ ਬੱਚੇ ਨੂੰ ਉਸ ਕੋਲ ਲੈ ਜਾਵਾਂ, ਸ਼ਾਇਦ ਮੇਰੇ ਬੱਚੇ ਦੀ ਹਾਲਾਤ ਦੇਖ ਕੇ ਹੀ ਉਸ ਨੂੰ ਕੁਝ ਦਇਆ ਆ ਜਾਵੇ ਤੇ ਮੈਨੂੰ ਪੈਸੇ ਦੇ ਦੇਵੇ। ਇਹੀ ਸੋਚ ਕੇ ਉਹ ਬੁੱਢੀ ਔਰਤ ਆਪਣੇ ਬੱਚੇ ਨੂੰ ਲੈ ਕੇ ਡਿੱਗਦੀ ਢਹਿੰਦੀ ਉਸ ਸੇਠ ਕੋਲ ਪਹੁੰਚ ਗਈ ਤੇ ਉਸ ਦੇ ਦਰਵਾਜ਼ੇ ਤੇ ਬੈਠ ਕੇ ਰੋਣ ਲੱਗੀ। ਉਸ ਦੀ ਗੋਦੀ ਵਿੱਚ ਉਸ ਦਾ ਬੇਟਾ ਨੂਰ ਸੀ ਤੇ ਉਹ ਬੁਖਾਰ ਦੇ ਨਾਲ ਤਪ ਰਿਹਾ ਸੀ, ਉਸ ਦਾ ਕਲੇਜਾ ਫਟ ਰਿਹਾ ਸੀ। ਸੇਠ ਦਾ ਇੱਕ ਨੌਕਰ ਕਿਸੇ ਕੰਮ ਤੋਂ ਬਾਹਰ ਆਇਆ। ਉਸ ਬੁੱਢੀ ਔਰਤ ਨੂੰ ਰੋਂਦਾ ਹੋਇਆ ਦੇਖ ਕੇ ਇਹ ਖਬਰ ਉਸ ਨੇ ਹਵੇਲੀ ਦੇ ਅੰਦਰ ਪਹੁੰਚਾ ਦਿੱਤੀ। ਸੇਠ ਨੇ ਨੌਕਰ ਨੂੰ ਕਿਹਾ ਕਿ ਉਹ ਬੁੱਢੀ ਔਰਤ ਤਾਂ ਪਾਗਲ ਆ ਤੇ ਕਿਹਾ ਕਿ ਉਸ ਨੂੰ ਝਿੜਕ ਕੇ ਇੱਥੋਂ ਭਜਾ ਦਿਓ, ਮੈਂ ਨਹੀਂ ਉਸ ਨੂੰ ਮਿਲਣ ਵਾਲਾ। ਨੌਕਰ ਤਾਂ ਸੇਠ ਦੇ ਹੁਕਮ ਦਾ ਗੁਲਾਮ ਸੀ। ਉਸ ਨੇ ਜਾ ਕੇ ਉਸ ਅੰਨ੍ਹੀ ਬੁੱਢੀ ਔਰਤ ਨੂੰ ਉੱਥੋਂ ਜਾਣ ਲਈ ਕਿਹਾ, ਪਰ ਉਸ ਔਰਤ ਨੇ ਉਸ ਦੀ ਕੋਈ ਗੱਲ ਨਾ ਸੁਣੀ। ਨੌਕਰ ਨੇ ਉਸ ਨੂੰ ਖੂਬ ਧਮਕਾਇਆ, ਪਰ ਉਹ ਫਿਰ ਵੀ ਉੱਥੋਂ ਨਾ ਗਈ। ਨੌਕਰ ਥੱਕ ਹਾਰ ਕੇ ਫਿਰ ਤੋਂ ਸੇਠ ਕੋਲ ਪਹੁੰਚ ਗਿਆ। ਕਿਹਾ ਕਿ ਹਜੂਰ, ਉਹ ਬੁੱਢੀ ਔਰਤ ਉੱਥੋਂ ਜਾਣ ਦਾ ਨਾਮ ਨਹੀਂ ਲੈ ਰਹੀ, ਉਹ ਤਾਂ ਪੱਥਰ ਬਣ ਗਈ ਆ, ਤੁਸੀਂ ਹੀ ਜਾ ਕੇ ਦੇਖੋ। ਨੌਕਰ ਦੀ ਗੱਲ ਸੁਣ ਕੇ ਸੇਠ ਗੁੱਸੇ ਨਾਲ ਭਰ ਗਿਆ। ਉਹ ਗੁੱਸੇ ਨਾਲ ਉੱਠਿਆ ਤੇ ਦਰਵਾਜ਼ੇ ਤੇ ਪਹੁੰਚਿਆ ਤੇ ਦੇਖਿਆ ਕਿ ਉਸ ਬੁੱਢੀ ਅੰਨ੍ਹੀ ਔਰਤ ਦੀ ਗੋਦ ਵਿੱਚ ਪੰਦਰਾਂ ਸਾਲ ਦਾ ਮੁੰਡਾ ਬੇਹੋਸ਼ੀ ਦੀ ਹਾਲਤ ਵਿੱਚ ਪਿਆ ਸੀ। ਬੁਖਾਰ ਨਾਲ ਉਸ ਦਾ ਸਿਰ ਤਪ ਰਿਹਾ ਸੀ।
ਮੁੰਡੇ ਨੂੰ ਦੇਖ ਕੇ ਸੇਠ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੇਠ ਬੜਾ ਹੈਰਾਨ ਹੋਇਆ। ਬੁੱਢੀ ਅੰਨ੍ਹੀ ਔਰਤ ਦੇ ਪੁੱਤ ਦੀ ਸ਼ਕਲ ਉਹ ਸੇਠ ਦੇ ਪੁੱਤ ਨਾਲ ਮਿਲ ਜੁਲ ਰਹੀ ਸੀ, ਜੋ ਕਿ ਸੱਤ ਸਾਲ ਪਹਿਲਾਂ ਇੱਕ ਮੇਲੇ ਵਿੱਚ ਗੁੰਮ ਗਿਆ ਸੀ। ਸੇਠ ਨੇ ਆਪਣੇ ਮੁੰਡੇ ਨੂੰ ਖੂਬ ਲੱਭਿਆ ਸੀ, ਪਰ ਉਸ ਦਾ ਕਿਤੇ ਵੀ ਕੁਝ ਪਤਾ ਨਾ ਲੱਗਿਆ। ਉਸ ਨੂੰ ਯਾਦ ਆਇਆ ਕਿ ਉਸ ਦੇ ਪੁੱਤ ਦੀ ਪਿੱਠ ਤੇ ਇੱਕ ਜਲੇ ਹੋਏ ਦਾ ਨਿਸ਼ਾਨ ਸੀ। ਉਸ ਨੇ ਉਸੇ ਵੇਲੇ ਉਸ ਬੱਚੇ ਦੀ ਪਿੱਠ ਤੋਂ ਕਮੀਜ਼ ਹਟਾਈ ਤੇ ਉੱਥੇ ਉਸ ਨੂੰ ਇੱਕ ਜਲੇ ਹੋਏ ਦਾ ਨਿਸ਼ਾਨ ਦਿਖਾਈ ਦਿੱਤਾ। ਇਹ ਦੇਖ ਕੇ ਸੇਠ ਨੂੰ ਯਕੀਨ ਹੋ ਗਿਆ ਕਿ ਇਹ ਤਾਂ ਉਸ ਦਾ ਹੀ ਪੁੱਤ ਹੈ। ਸੇਠ ਦੇ ਮੂੰਹ ਤੇ ਪਸੀਨਾ ਆ ਗਿਆ। ਉਸ ਦੀ ਜ਼ੁਬਾਨ ਲੜਖੜਾਉਣ ਲੱਗੀ। ਉਹ ਆਪਣੀ ਪਤਨੀ ਨੂੰ ਆਵਾਜ਼ ਲਗਾਉਂਦਾ ਹੈ, ਕੁਲਵਿੰਦਰ ਦੇਖ, ਆਪਣਾ ਪੁੱਤ ਮਿਲ ਗਿਆ। ਸੇਠ ਦਾ ਮੂੰਹ ਉਸ ਸਮੇਂ ਦੇਖਣ ਵਾਲਾ ਸੀ। ਉਸ ਨੇ ਉਸ ਮੁੰਡੇ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਗਾ ਲਿਆ। ਉਸ ਦੀ ਘਰਵਾਲੀ ਘਰ ਦੇ ਅੰਦਰੋਂ ਭੱਜੀ ਆਈ ਤੇ ਪੁੱਤ ਨੂੰ ਦੇਖ ਕੇ ਉਸ ਨਾਲ ਲਿਪਟ ਗਈ। ਉਸ ਬੱਚੇ ਦਾ ਸਰੀਰ ਬੁਖਾਰ ਨਾਲ ਤਪ ਰਿਹਾ ਸੀ। ਸੇਠ ਚੀਕਦਾ ਹੋਇਆ ਨੌਕਰ ਨੂੰ ਬੋਲਿਆ ਕਿ ਛੇਤੀ ਕਿਸੇ ਡਾਕਟਰ ਨੂੰ ਬੁਲਾ ਕੇ ਲਿਆਓ। ਸੇਠ ਉਸ ਬੱਚੇ ਨੂੰ ਚੁੱਕ ਕੇ ਘਰ ਦੇ ਅੰਦਰ ਲੈ ਗਿਆ। ਅੰਨ੍ਹੀ ਬੁੱਢੀ ਔਰਤ ਆਪਣਾ ਡੰਡਾ ਚੁੱਕ ਕੇ ਖੜ੍ਹੀ ਹੋ ਗਈ ਤੇ ਚੀਕਣ ਲੱਗੀ ਅਤੇ ਕਹਿਣ ਲੱਗੀ, ਉਹ ਸੇਠ ਪਾਪੀ, ਤੂੰ ਪਹਿਲਾਂ ਤਾਂ ਮੇਰੇ ਪੈਸੇ ਨੱਪ ਲਏ ਤੇ ਹੁਣ ਤੂੰ ਮੇਰੇ ਬੱਚੇ ਨੂੰ ਵੀ ਲਿਜਾ ਰਿਹਾ। ਤਾਂ ਸੇਠ ਕਹਿਣ ਲੱਗਿਆ, ਨਹੀਂ ਨਹੀਂ, ਇਹ ਮੇਰਾ ਬੱਚਾ ਆ। ਸੱਤ ਸਾਲ ਪਹਿਲਾਂ ਇਹ ਇੱਕ ਮੇਲੇ ਵਿੱਚ ਗੁੰਮ ਗਿਆ ਸੀ। ਹੁਣ ਮੇਰਾ ਬੱਚਾ ਮੈਨੂੰ ਮਿਲ ਗਿਆ ਆ। ਮੈਂ ਆਪਣੇ ਸਾਰੇ ਧਨ ਦੌਲਤ ਵੇਚ ਕੇ ਇਸ ਬੱਚੇ ਦੇ ਇਲਾਜ ਤੇ ਲਗਾ ਦੇਵਾਂਗਾ। ਉਹ ਅੰਨ੍ਹੀ ਬੁੱਢੀ ਔਰਤ ਹੁਣ ਜ਼ੋਰ ਦੀ ਹੱਸਣ ਲੱਗੀ ਤੇ ਕਹਿਣ ਲੱਗੀ, ਓਏ ਪਾਪੀ ਸੇਠ, ਹੁਣ ਜੇਕਰ ਤੈਨੂੰ ਮੇਰਾ ਬੱਚਾ ਮਿਲ ਗਿਆ ਤਾਂ ਹੁਣ ਤੂੰ ਆਪਣੀ ਸਾਰੀ ਧਨ ਦੌਲਤ ਇਸ ਤੇ ਲਗਾਉਣ ਨੂੰ ਤਿਆਰ ਹੋ ਗਿਆ, ਤੇ ਜਦੋਂ ਮੇਰਾ ਬੱਚਾ ਸੀ ਤਾਂ ਤੂੰ ਇਸ ਨੂੰ ਮਰ ਜਾਣ ਦਿੱਤਾ। ਤੂੰ ਇਸ ਨੂੰ ਮਾਰਨ ਵਿੱਚ ਕੋਈ ਕਸਰ ਨਹੀਂ ਛੱਡੀ। ਮੇਰੇ ਤੋਂ ਪੁੱਛ, ਮੈਂ ਇਸ ਨੂੰ ਇੰਨੇ ਸਾਲਾਂ ਤੋਂ ਕਿਵੇਂ ਪਾਲਿਆ, ਅੱਜ ਤੂੰ ਮੈਥੋਂ ਖੋਹ ਕੇ ਇਸ ਨੂੰ ਲਿਜਾ ਰਿਹਾ। ਦੋਸਤੋ, ਇੱਧਰ ਸੇਠ ਦਾ ਬੁਰਾ ਹਾਲ ਹੋ ਗਿਆ। ਉਹ ਕੁਝ ਵੀ ਨਹੀਂ ਸੀ ਕਰ ਸਕਦਾ ਤੇ ਨਾ ਹੀ ਕੁਝ ਬੋਲ ਸਕਦਾ ਸੀ। ਸੇਠ ਉਸ ਬੱਚੇ ਨੂੰ ਲੈ ਕੇ ਆਪਣੀ ਹਵੇਲੀ ਦੇ ਅੰਦਰ ਚਲਿਆ ਗਿਆ ਤੇ ਉਹ ਅੰਨ੍ਹੀ ਬੁੱਢੀ ਮਾਂ ਕੁਝ ਦੇਰ ਉੱਥੇ ਖੜ੍ਹੀ ਰੋਂਦੀ ਰਹੀ। ਥੋੜ੍ਹੀ ਦੇਰ ਬਾਅਦ ਉਹ ਆਪਣੇ ਡੰਡੇ ਦੇ ਸਹਾਰੇ ਆਪਣੀ ਝੌਂਪੜੀ ਤੇ ਚਲੀ ਗਈ। ਉਸ ਨੂੰ ਹੁਣ ਆਪਣੇ ਬੱਚੇ ਦੇ ਠੀਕ ਹੋਣ ਦੀ ਉਮੀਦ ਦਿਖਾਈ ਦੇ ਰਹੀ ਸੀ, ਪਰ ਉਸ ਬੱਚੇ ਤੋਂ ਦੂਰ ਹੋਣ ਦਾ ਦੁੱਖ ਉਸ ਨੂੰ ਖਾਈ ਜਾ ਰਿਹਾ ਸੀ। ਇੱਧਰ ਸੇਠ ਨੇ ਵੱਡੇ ਵੱਡੇ ਡਾਕਟਰਾਂ ਨੂੰ ਬੁਲਾ ਕੇ ਬੱਚੇ ਦਾ ਇਲਾਜ ਕਰਵਾਇਆ। ਦਵਾਈ ਦਾ ਅਸਰ ਹੁੰਦੇ ਹੀ ਉਸ ਬੱਚੇ ਦਾ ਬੁਖਾਰ ਉਤਰ ਗਿਆ ਤੇ ਉਸ ਦੀ ਹਾਲਤ ਵਿੱਚ ਵੀ ਸੁਧਾਰ ਹੋ ਗਿਆ। ਪਰ ਜਦੋਂ ਉਸ ਦੀ ਅੱਖ ਖੁੱਲ੍ਹੀ ਤਾਂ ਉਹ ਇੱਧਰ ਉੱਧਰ ਦੇਖਦਾ ਹੋਇਆ ਆਪਣੀ ਮਾਂ ਨੂੰ ਪੁਕਾਰਨ ਲੱਗਿਆ, ਪਰ ਉਸ ਨੂੰ ਚਾਰੇ ਪਾਸਿਓਂ ਕਈ ਲੋਕ ਘੇਰੇ ਖੜ੍ਹੇ ਸਨ, ਪਰ ਉਹਨਾਂ ਵਿੱਚ ਉਸ ਨੂੰ ਆਪਣੀ ਮਾਂ ਨਜ਼ਰ ਨਹੀਂ ਆਈ। ਤਾਂ ਉਹ ਹੋਰ ਵੀ ਜ਼ਿਆਦਾ ਬੇਚੈਨ ਹੋ ਉੱਠਿਆ। ਉਸ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਤੇ ਉਹ ਪਹਿਲਾਂ ਦੀ ਤਰ੍ਹਾਂ ਬਿਮਾਰ ਹੋ ਗਿਆ। ਉਹ ਸਿਰਫ ਆਪਣੀ ਮਾਂ ਨੂੰ ਹੀ ਬੁਲਾ ਰਿਹਾ ਸੀ। ਡਾਕਟਰ ਵੀ ਸਾਰੇ ਪਰੇਸ਼ਾਨ ਹੋ ਗਏ ਸੀ। ਸੇਠ ਨੂੰ ਤਾਂ ਕੁਝ ਸਮਝ ਹੀ ਨਹੀਂ ਸੀ ਆ ਰਿਹਾ ਕਿ ਉਹ ਕਰੇ ਤਾਂ ਕੀ ਕਰੇ। ਬੱਚੇ ਦੀ ਹਾਲਤ ਦਿਨ ਬ ਦਿਨ ਵਿਗੜਦੀ ਜਾ ਰਹੀ ਸੀ। ਸੇਠ ਦੀਆਂ ਅੱਖਾਂ ਅੱਗੇ ਹਨੇਰਾ ਹੋਣ ਲੱਗਿਆ। ਸੋਚਣ ਲੱਗਿਆ ਕਿ ਮੇਰਾ ਇੱਕ ਹੀ ਤਾਂ ਬੱਚਾ ਸੀ, ਇੰਨੇ ਸਾਲਾਂ ਬਾਅਦ ਮਿਲਿਆ ਸੀ, ਉਹ ਵੀ ਇਸ ਹਾਲਤ ਵਿੱਚ।
ਸੇਠ ਨੂੰ ਲੱਗਣ ਲੱਗਿਆ ਕਿ ਹੁਣ ਉਸ ਬੁੱਢੀ ਅੰਨ੍ਹੀ ਔਰਤ ਬਿਨਾਂ ਉਹ ਉਸ ਨੂੰ ਠੀਕ ਨਹੀਂ ਕਰ ਸਕਦਾ। ਉਸ ਨੇ ਉਸੇ ਵੇਲੇ ਆਪਣੀ ਬੱਗੀ ਤਿਆਰ ਕਰਵਾਈ ਤੇ ਸ਼ਹਿਰ ਤੋਂ ਬਾਹਰ ਉਸ ਬੁੱਢੀ ਔਰਤ ਦੀ ਝੌਂਪੜੀ ਵੱਲ ਚੱਲ ਪਿਆ ਤੇ ਜਦੋਂ ਉਸ ਦੀ ਝੌਂਪੜੀ ਤੇ ਪਹੁੰਚਿਆ ਤਾਂ ਉਸ ਨੇ ਦੇਖਿਆ ਕਿ ਉਹ ਜ਼ਮੀਨ ਤੇ ਪਈ ਰੋ ਰਹੀ ਸੀ। ਬੁਖਾਰ ਨਾਲ ਉਸ ਦਾ ਸਰੀਰ ਤਪ ਰਿਹਾ ਸੀ। ਸੇਠ ਨੇ ਉਸ ਬੁੱਢੀ ਔਰਤ ਨੂੰ ਹਿਲਾਉਂਦੇ ਹੋਏ ਕਿਹਾ ਕਿ ਤੇਰਾ ਬੱਚਾ ਮਰ ਰਿਹਾ ਹੈ, ਦਵਾਈ ਦਾ ਉਸ ਤੇ ਕੋਈ ਅਸਰ ਨਹੀਂ ਹੋ ਰਿਹਾ। ਵਾਰ-ਵਾਰ ਉਹ ਤੈਨੂੰ ਹੀ ਬੁਲਾ ਰਿਹਾ, ਤੂੰ ਹੀ ਉਸ ਨੂੰ ਠੀਕ ਕਰ ਸਕਦੀ ਆ। ਚੱਲ ਮੇਰੇ ਨਾਲ, ਤੈਨੂੰ ਦੇਖ ਕੇ ਉਹ ਜ਼ਰੂਰ ਠੀਕ ਹੋ ਜਾਏਗਾ। ਸੇਠ ਨੂੰ ਗਿੜਗਿੜਾਉਂਦੇ ਹੋਏ ਦੇਖ ਕੇ ਉਸ ਅੰਨ੍ਹੀ ਬੁੱਢੀ ਔਰਤ ਨੇ ਕਿਹਾ, ਤੂੰ ਜਾ ਇੱਥੋਂ, ਆਪਣੇ ਪੁੱਤ ਦੀ ਜਾਨ ਬਚਾ ਲੈ। ਜੇ ਮਰਦਾ ਹੈ ਤਾਂ ਮਰ ਜੇ, ਵੈਸੇ ਵੀ ਤੂੰ ਹੀ ਉਸ ਨੂੰ ਮਾਰਿਆ ਹੈ। ਜੇਕਰ ਤੂੰ ਮੈਨੂੰ ਮੇਰੇ ਪੈਸੇ ਵਾਪਸ ਕਰ ਦਿੰਦਾ ਤਾਂ ਮੈਂ ਆਪਣੇ ਬੱਚੇ ਦਾ ਇਲਾਜ ਕਿਸੇ ਡਾਕਟਰ ਤੋਂ ਕਰਵਾ ਲੈਂਦੀ, ਪਰ ਹੁਣ ਮੈਂ ਕੀ ਕਰ ਸਕਦੀ ਹਾਂ? ਉਹ ਮਰ ਜਾਵੇਗਾ ਤਾਂ ਮੈਂ ਵੀ ਮਰ ਜਾਵਾਂਗੀ। ਸਵਰਗ ਵਿੱਚ ਜਾ ਕੇ ਮੈਂ ਆਪਣੇ ਪੁੱਤ ਨੂੰ ਮਿਲ ਲਵਾਂਗੀ। ਬੁੱਢੀ ਦੀ ਇਸ ਤਰ੍ਹਾਂ ਦੀ ਗੱਲ ਸੁਣ ਕੇ ਸੇਠ ਦੇ ਹੱਥ ਪੈਰ ਫੁੱਲ ਗਏ। ਉਹ ਰੋ ਪਿਆ ਤੇ ਉਸ ਬੁੱਢੀ ਅੰਨ੍ਹੀ ਔਰਤ ਦੇ ਪੈਰਾਂ ਵਿੱਚ ਡਿੱਗ ਕੇ ਵਾਰ-ਵਾਰ ਮਾਫੀ ਮੰਗਣ ਲੱਗਿਆ। ਇੰਨਾ ਵੱਡਾ ਸੇਠ ਅੱਜ ਉਸ ਬੁੱਢੀ ਅੰਨ੍ਹੀ ਤੇ ਗਰੀਬ ਔਰਤ ਦੇ ਪੈਰਾਂ ਵਿੱਚ ਡਿੱਗ ਕੇ ਗਿੜਗਿੜਾ ਰਿਹਾ ਸੀ ਤੇ ਕਹਿ ਰਿਹਾ ਸੀ ਕਿ ਹੇ ਬੁੱਢੀ ਮਾਂ, ਅੱਜ ਆਪਣੀ ਮਮਤਾ ਦੀ ਲਾਜ ਰੱਖ ਲੈ, ਤੂੰ ਹੀ ਉਸ ਦੀ ਮਾਂ ਹੈ, ਤੇਰੇ ਉਸ ਦੇ ਕੋਲ ਜਾਣ ਨਾਲ ਉਸ ਦੀ ਜਾਨ ਬਚ ਜਾਏਗੀ। ਉਹ ਵੀ ਆਪਣੀ ਮਮਤਾ ਦੇ ਅੱਗੇ ਹਾਰ ਗਈ। ਉਸੇ ਵੇਲੇ ਉਸ ਸੇਠ ਨਾਲ ਉਸ ਦੀ ਬੱਗੀ ਵਿੱਚ ਬੈਠ ਕੇ ਉਸ ਬੱਚੇ ਕੋਲ ਚਲੀ ਗਈ। ਆਖਰ ਮਾਂ ਤਾਂ ਮਾਂ ਹੁੰਦੀ ਹੈ। ਅੰਨ੍ਹੀ ਬੁੱਢੀ ਔਰਤ ਸੇਠ ਨਾਲ ਆਪਣੇ ਬੱਚੇ ਕੋਲ ਪਹੁੰਚ ਗਈ ਤੇ ਉਸ ਦੇ ਸਿਰ ਤੇ ਹੱਥ ਫੇਰਦੇ ਹੋਏ ਬੋਲੀ, ਨੂਰ ਪੁੱਤ, ਮੈਂ ਆ ਗਈ ਹਾਂ, ਅੱਖਾਂ ਖੋਲ੍ਹ। ਤਾਂ ਨੂਰ ਨੇ ਆਪਣੀਆਂ ਅੱਖਾਂ ਖੋਲ੍ਹ ਲਈਆਂ। ਉਹ ਸਮਝ ਗਿਆ ਕਿ ਇਹ ਉਸ ਦੀ ਮਾਂ ਦਾ ਹੀ ਹੱਥ ਹੈ। ਉਹ ਮਾਂ ਮਾਂ ਕਹਿ ਕੇ ਉਸ ਬੁੱਢੀ ਅੰਨ੍ਹੀ ਔਰਤ ਨਾਲ ਲਿਪਟ ਗਿਆ। ਅੰਨ੍ਹੀ ਬੁੱਢੀ ਔਰਤ ਨੇ ਉਸ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ, ਉਸ ਨਾਲ ਗੱਲਾਂ ਕਰਨ ਲੱਗੀ। ਹੌਲੀ-ਹੌਲੀ ਉਹ ਠੀਕ ਹੋਣ ਲੱਗਿਆ। ਕੁਝ ਦਵਾਈਆਂ ਨੇ ਅਸਰ ਕੀਤਾ ਤੇ ਕੁਝ ਉਸ ਅੰਨ੍ਹੀ ਬੁੱਢੀ ਔਰਤ ਦੇ ਪਿਆਰ ਨੇ। ਨੂਰ ਦੇ ਠੀਕ ਹੋ ਜਾਣ ਤੋਂ ਬਾਅਦ ਉਸ ਅੰਨ੍ਹੀ ਬੁੱਢੀ ਔਰਤ ਨੇ ਸੇਠ ਨੂੰ ਕਿਹਾ ਕਿ ਸੇਠ, ਹੁਣ ਮੈਂ ਆਪਣੀ ਝੌਂਪੜੀ ਤੇ ਵਾਪਸ ਜਾਣਾ ਚਾਹੁੰਦੀ ਹਾਂ। ਸੇਠ ਨੇ ਵਾਰ-ਵਾਰ ਉਸ ਨੂੰ ਉਸੇ ਹਵੇਲੀ ਵਿੱਚ ਰੁਕਣ ਲਈ ਕਿਹਾ, ਪਰ ਉਹ ਉੱਥੇ ਰਹਿਣ ਨੂੰ ਤਿਆਰ ਨਾ ਹੋਈ। ਸੇਠ ਨੇ ਉਸ ਦੇ ਉਹ ਪੈਸੇ ਵਾਪਸ ਕਰਨੇ ਚਾਹੇ ਤੇ ਕਿਹਾ ਕਿ ਤੁਸੀਂ ਆਪਣੀ ਅਮਾਨਤ ਲੈ ਜਾਓ। ਉਸ ਨੇ ਕਿਹਾ ਕਿ ਸੇਠ, ਇਹ ਪੈਸੇ ਲੈ ਕੇ ਮੈਂ ਕੀ ਕਰਾਂਗੀ? ਮੈਂ ਇਹ ਪੈਸੇ ਆਪਣੇ ਪੁੱਤ ਲਈ ਇਕੱਠੇ ਕੀਤੇ ਸੀ, ਤੂੰ ਇਹ ਪੈਸੇ ਉਸ ਨੂੰ ਹੀ ਦੇ ਦੇਵੀਂ। ਸੇਠ ਆਪਣੇ ਕੀਤੇ ਤੇ ਬੜਾ ਸ਼ਰਮਿੰਦਾ ਸੀ। ਹੁਣ ਉਸ ਨੂੰ ਆਪਣੀ ਆਤਮਾ ਵਾਰ-ਵਾਰ ਝੰਜੋੜ ਰਹੀ ਸੀ ਤੇ ਕਹਿ ਰਹੀ ਸੀ ਕਿ ਸੇਠ, ਤੂੰ ਬੜਾ ਪਾਪੀ ਹੈ, ਤੂੰ ਅਮੀਰ ਹੋ ਕੇ ਵੀ ਭਿਖਾਰੀ ਹੈ ਤੇ ਉਹ ਅੰਨ੍ਹੀ ਭਿਖਾਰਨ ਹੋ ਕੇ ਵੀ ਅਮੀਰ ਹੈ। ਉਹ ਤੈਨੂੰ ਤੇਰਾ ਪੁੱਤ ਵੀ ਦੇ ਗਈ, ਆਪਣੇ ਪੈਸੇ ਵੀ ਤੇ ਇੱਕ ਬਹੁਤ ਵੱਡਾ ਸਬਕ ਵੀ ਦੇ ਗਈ। ਸੇਠ ਦੀ ਦੌਲਤ ਉਸ ਭਿਖਾਰਨ ਦੇ ਪਿਆਰ ਸਾਹਮਣੇ ਬੇਕਾਰ ਸੀ। ਰੋਂਦੀ ਰੋਂਦੀ ਉਹ ਬੁੱਢੀ ਅੰਨ੍ਹੀ ਔਰਤ ਆਪਣੀ ਝੌਂਪੜੀ ਵਿੱਚ ਪਹੁੰਚ ਗਈ।
ਦੋਸਤੋ, ਸਾਨੂੰ ਕਦੇ ਵੀ ਕਿਸੇ ਦੇ ਧਨ ਨਾਲ ਬੇਈਮਾਨੀ ਨਹੀਂ ਕਰਨੀ ਚਾਹੀਦੀ। ਕਹਿੰਦੇ ਹਨ ਇਹ ਚਾਰ ਲੋਕ ਦੂਜਿਆਂ ਦੇ ਪਾਪ ਆਪਣੇ ਸਿਰ ਚੜ੍ਹਾ ਦਿੰਦੇ ਹਨ। ਨੰਬਰ ਇੱਕ, ਦੂਜਿਆਂ ਦੇ ਧਨ ਦੀ ਬੇਈਮਾਨੀ ਕਰਨ ਵਾਲਾ। ਨੰਬਰ ਦੋ, ਪਾਪੀ ਅਪਰਾਧੀਆਂ ਦੀ ਮਦਦ ਕਰਨ ਵਾਲਾ। ਨੰਬਰ ਤਿੰਨ, ਪਾਪੀ ਦੇ ਘਰ ਦਾ ਅੰਨ ਖਾਣ ਵਾਲਾ। ਨੰਬਰ ਚਾਰ, ਦੂਜਿਆਂ ਦੇ ਘਰ ਵਿੱਚ ਫੁੱਟ ਪਾਉਣ ਵਾਲਾ। ਇਹ ਚਾਰੇ ਦੂਜਿਆਂ ਦੇ ਪਾਪ ਆਪਣੇ ਸਿਰ ਚੜ੍ਹਾਉਂਦੇ ਹਨ। ਦੋਸਤੋ, ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਣੀ ਆ। ਜੇਕਰ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਕਿਉਂਕਿ ਇਸ ਚੈਨਲ ਦੇ ਉੱਤੇ ਅਸੀਂ ਅਜਿਹੀਆਂ ਹੀ ਮੋਟੀਵੇਸ਼ਨਲ ਵੀਡੀਓ ਅਤੇ ਸਬਕ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਜੇਕਰ ਤੁਹਾਨੂੰ ਅਜਿਹਾ ਕੰਟੈਂਟ ਪਸੰਦ ਆ ਤਾਂ ਚੈਨਲ ਨਾਲ ਜੁੜੇ ਰਹੋ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।